ਦੋਸਤੋ, ਤੁਸੀਂ ਬਹੁਤ ਸਾਰੇ ਲੋਕਾਂ ਕੋਲ ਸੁਣਿਆ ਹੋਣਾ ਕਿ ਪ੍ਰਾਈਵੇਟ ਜੈਟ ਨੇ ਜਾਂ ਆਪਣੇ ਜਹਾਜ਼ ਨੇ ਵੱਡੇ, ਜਾਂ ਸਮੁੰਦਰੀ ਜਹਾਜ਼ ਜਿਹਨੂੰ ਆਪਾਂ ਸ਼ਿਪ ਕਹਿ ਦਿੰਦੇ ਆ, ਬੋਟ ਨੇ, ਪਰ ਤੁਸੀਂ ਕਦੇ ਇਹ ਨਹੀਂ ਸੁਣਿਆ ਹੋਣਾ ਕਿ ਕਿਸੇ ਬੰਦੇ ਕੋਲ ਆਪਣੀ ਪ੍ਰਾਈਵੇਟ train, ਖਾਸ ਕਰਕੇ ਇੰਡੀਆ ਦੇ ਵਿੱਚ। ਵੈਸੇ ਤਾਂ ਇੰਡੀਆ ਦੇ ਵਿੱਚ ਬਾਈ ਹਜ਼ਾਰ ਪੰਜ ਸੌ ਤਰਾਨਵੇਂ ਟ੍ਰੇਨਾਂ ਨੇ, ਸੱਤ ਹਜ਼ਾਰ ਚਾਰ ਸੌ railway station ਨੇ ਤੇ ਲਗਭਗ ਇੱਕ ਕਰੋੜ ਕਿਲੋਮੀਟਰ ਲੰਮੀ ਰੇਲਵੇ ਲਾਈਨ ਵਿਛੀ ਹੋਈ ਆ, ਪਰ ਤਾਂ ਵੀ ਇੱਥੇ ਸਾਰੀਆਂ ਟ੍ਰੇਨਾਂ ਸਰਕਾਰੀ ਨੇ। ਇੱਕ train ਐਸੀ ਹੋਈ ਆ ਜਿਹਦੀ ਮਾਲਕੀ ਕੁਛ ਟਾਈਮ ਲਈ ਪ੍ਰਾਈਵੇਟ ਰਹੀ ਆ, ਉਹ ਵੀ ਇੱਕ ਆਮ ਕਿਸਾਨ ਦੇ ਕੋਲੇ। ਇਸ train ਦਾ ਨਾਂ ਸੀ ਸ਼ਤਾਬਦੀ ਐਕਸਪ੍ਰੈਸ, ਜਿਹੜੀ ਅੰਮ੍ਰਿਤਸਰ ਤੋਂ ਦਿੱਲੀ ਨੂੰ ਚੱਲਦੀ ਹੈ। ਫਾਸਟ train ਹੈ, ਲੁਧਿਆਣੇ ਤੋਂ ਚਾਰ ਘੰਟੇ ਲੈਂਦੀ ਹੈ ਦਿੱਲੀ ਜਾਣ ਲਈ। ਸ਼ਾਇਦ ਤੁਸੀਂ ਵੀ ਕਈਆਂ ਨੇ ਸਫ਼ਰ ਕੀਤਾ ਹੋਵੇ, ਮੈਂ ਵਾਰ ਇਹਦੇ ਵਿੱਚ ਸਫ਼ਰ ਕੀਤਾ। ਦੋ ਹਜ਼ਾਰ ਸੱਤ ਦੇ ਵਿੱਚ ਇੱਕ ਨਵੀਂ ਰੇਲਵੇ ਲਾਈਨ ਵਿਛ ਰਹੀ ਸੀ, ਜਿਹੜੀ ਕਿ ਪਿੰਡ ਕਟਾਣੀ ਕਲਾਂ ਦੇ ਵਿੱਚ, ਜੋ ਕਿ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਪੈਂਦਾ, ਕੁਹਾੜਾ ਤੋਂ ਸਮਰਾਲੇ ਵੱਲ ਨੂੰ ਜਾਈਏ ਜਦੋਂ, ਸਮ ਲੁਧਿਆਣਾ ਤੋਂ ਚੰਡੀਗੜ੍ਹ ਰੋਡ ਤੇ ਹੈ। ਕਟਾਣੀ ਪਿੰਡ ਦੇ ਵਿੱਚ ਇੱਕ ਕਿਸਾਨ ਨੇ, ਸੰਪੂਰਨ ਸਿੰਘ, ਉਹਨਾਂ ਦੀ ਜ਼ਮੀਨ ਅਕਵਾਇਰ ਹੋਈ। ਉਹਨਾਂ ਨੂੰ ਪੱਚੀ ਲੱਖ ਰੁਪਏ ਏਕੜ ਦਾ ਰੇਟ ਮਿਲਿਆ ਸਰਕਾਰ ਵੱਲੋਂ ਅੱਜ ਤੋਂ ਸਤਾਰਾਂ ਸਾਲ ਪਹਿਲਾਂ। ਉਹਨਾਂ ਨੇ ਖੁਸ਼ੀ-ਖੁਸ਼ੀ ਲੈ ਲਿਆ, ਪਰ ਕੁਝ ਸਮੇਂ ਬਾਅਦ ਉਹਨਾਂ ਨੂੰ ਪਤਾ ਲੱਗਿਆ ਕਿ ਆਲੇ ਦੁਆਲੇ ਪਿੰਡਾਂ ਦੇ ਵਿੱਚ ਜਿਹੜਾ ਗੌਰਮੈਂਟ ਨੇ ਜ਼ਮੀਨ ਅਕਵਾਇਰ ਕਰਕੇ ਉਹਨਾਂ ਨੂੰ ਇਕਹੱਤਰ ਲੱਖ ਰੁਪਏ ਦਿੱਤਾ, ਇਕਹੱਤਰ ਲੱਖ ਰੁਪਏ ਏਕੜ ਦਾ, ਜਿਹੜਾ ਕਿ ਸੰਪੂਰਨ ਸਿੰਘ ਨਾਲੋਂ ਲਗਭਗ ਤਿੱਗਣਾ ਰੇਟ ਸੀ। ਇਸ ਲਈ ਸੰਪੂਰਨ ਸਿੰਘ ਨੇ ਲੁਧਿਆਣਾ ਕੋਰਟ ਦੇ ਵਿੱਚ ਅਰਜ਼ੀ ਲਾਈ। ਤਰੀਕਾਂ ਪੈਣ ਲੱਗੀਆਂ, ਜੱਜ ਸਾਹਿਬ ਨੂੰ ਦੱਸਿਆ ਗਿਆ ਕਿ ਸਾਡੇ ਬਰਾਬਰ ਦੀਆਂ ਜ਼ਮੀਨਾਂ ਇਸ ਰੇਟ ਲਈਆਂ ਨੇ। ਰੇਲਵੇ ਨੂੰ ਨੋਟਿਸ ਕੀਤਾ ਗਿਆ ਤਾਂ ਅਖੀਰ ਜੱਜ ਸਾਹਿਬ ਨੇ ਇੱਕ ਦਿਨ ਕਿਹਾ ਕਿ ਸੰਪੂਰਨ ਸਿੰਘ ਨੂੰ ਪੰਜਾਹ ਲੱਖ ਰੁਪਏ ਦੇ ਹਿਸਾਬ ਨਾਲ ਪੇਮੈਂਟ ਦਿੱਤੀ ਜਾਵੇ, ਪਰ ਸੰਪੂਰਨ ਸਿੰਘ ਦੇ ਵਕੀਲ ਨੇ ਜਦੋਂ ਬਹਿਸ ਕੀਤੀ ਤਾਂ ਜੱਜ ਸਾਹਿਬ ਨੂੰ ਇਕਹੱਤਰ ਲੱਖ ਰੁਪਏ ਲਈ ਮੰਨਣਾ ਪਿਆ। ਦੋ ਹਜ਼ਾਰ ਬਾਰਾਂ ਦੇ ਵਿੱਚ ਅਦਾਲਤ ਨੇ ਰੇਲਵੇ ਨੂੰ ਹੁਕਮ ਲਾਇਆ ਕਿ ਇਹਨਾਂ ਨੂੰ ਇੱਕ ਕਰੋੜ ਸੰਤਾਲੀ ਲੱਖ ਰੁਪਇਆ ਦਿੱਤਾ ਜਾਵੇ, ਪਰ ਉਸ ਤੋਂ ਬਾਅਦ ਵੀ ਰੇਲਵੇ ਨੇ ਸਿਰਫ ਬੱਤੀ ਲੱਖ ਰੁਪਏ ਸਰਦਾਰ ਸੰਪੂਰਨ ਸਿੰਘ ਨੂੰ ਦਿੱਤੇ ਤੇ ਕੁਝ ਸਮੇਂ ਬਾਅਦ ਫਿਰ ਸੰਪੂਰਨ ਸਿੰਘ ਨੇ ਅਦਾਲਤ ਦਾ ਦਰਵਾਜ਼ਾ ਖੜਕਾਇਆ ਤੇ ਜੱਜ ਸਾਹਿਬ ਨੂੰ ਦੱਸਿਆ ਕਿ ਮੈਨੂੰ ਪੈਸੇ ਨਹੀਂ ਮਿਲੇ। ਕੇਸ ਚੱਲਦਾ ਰਿਹਾ, ਪੰਦਰਾਂ 'ਚ ਦੁਬਾਰਾ ਆਰਡਰ ਹੋਏ। ਅਖੀਰ ਦੋ ਹਜ਼ਾਰ ਸਤਾਰਾਂ ਦੇ ਵਿੱਚ ਦੂਜੀ ਵਾਰ ਕੋਰਟ ਦਾ ਫੈਸਲਾ ਆਉਂਦਾ ਤਾਂ ਕੋਰਟ ਨੇ ਦੇਖਿਆ ਕਿ ਰੇਲਵੇ ਨੇ ਅਦਾਲਤ ਦੇ ਹੁਕਮਾਂ ਦੀ ਪਾਲਣਾ ਨਹੀਂ ਕੀਤੀ, ਤਾਂ ਇਸ ਗੱਲ ਤੋਂ ਗੁੱਸੇ 'ਚ ਆਏ ਜੱਜ ਸਾਹਿਬ ਨੇ ਸ਼ਤਾਬਦੀ ਐਕਸਪ੍ਰੈਸ ਅਤੇ ਲੁਧਿਆਣਾ ਰੇਲਵੇ station ਦੀ ਕੁਰਕੀ ਦੇ ਹੁਕਮ ਦੇ ਦਿੱਤੇ। ਕੁਰਕੀ ਹੁਣ ਆਪਾਂ ਨੂੰ ਪਤਾ ਕਿ ਉਹਨਾਂ ਲੋਕਾਂ ਦੀ ਹੁੰਦੀ ਆ ਜਿਹੜੇ ਜਾਂ ਤਾਂ ਭਗੌੜੇ ਹੁੰਦੇ ਆ ਸਰਕਾਰ ਤੋਂ ਜਾਂ ਫਿਰ ਕਿਸੇ ਦੇ ਵੱਡੇ ਦੇਣਦਾਰ ਹੁੰਦੇ ਆ। ਅਦਾਲਤ ਕੁਰਕੀ ਦੇ ਸਕਦੀ ਆ, ਆਮ ਕੋਈ ਬੰਦਾ ਨਹੀਂ ਦੇ ਸਕਦਾ। ਪਰ ਭਾਰਤ ਦੇ ਵਿੱਚ ਪਹਿਲੀ ਵਾਰ ਇਹ ਹੋਇਆ ਸੀ ਕਿ ਕਿਸੇ ਰੇਲਵੇ station ਦੀ ਤੇ ਰੇਲ ਗੱਡੀ ਦੀ, train ਦੀ ਕੁਰਕੀ ਦਿੱਤੀ ਗਈ ਹੋਵੇ ਤੇ ਕਿਸੇ ਪ੍ਰਾਈਵੇਟ ਬੰਦੇ ਦੇ ਨਾਮ ਕਰ ਦਿੱਤੀ ਹੋਵੇ। ਬਾਅਦ ਪੁਲਿਸ ਦੀ ਹਾਜ਼ਰੀ ਵਿੱਚ ਸੰਪੂਰਨ ਸਿੰਘ ਜਾਂਦੇ ਆ, ਲੁਧਿਆਣਾ ਰੇਲਵੇ station ਦੇ ਉੱਤੇ ਸ਼ਤਾਬਦੀ ਐਕਸਪ੍ਰੈਸ ਨੂੰ ਰੋਕ ਲਿਆ ਜਾਂਦਾ। ਜਿਹੜੇ ਰੇਲਵੇ ਦੇ ਕਰਮਚਾਰੀ ਸੀ, ਉਹਨਾਂ ਨੂੰ ਦੱਸਿਆ ਗਿਆ ਕਿ ਹੁਣ ਇਸ train ਦੀ ਮਾਲਕੀ ਤੇ ਇਸ ਰੇਲਵੇ station ਦੀ ਮਾਲਕੀ ਸਰਦਾਰ ਸੰਪੂਰਨ ਸਿੰਘ ਦੀ ਹੈ, ਇਸ ਲਈ ਇਹ train ਇੱਥੋਂ ਨਹੀਂ ਜਾਣ ਦੇਣਗੇ। ਕੋਰਟ ਦੇ ਹੁਕਮ ਨੇ, ਉਹਨਾਂ ਨੇ ਬਕਾਇਦਾ ਨੋਟਿਸ ਦਿਖਾਇਆ। ਰੇਲਵੇ ਮਹਿਕਮੇ ਨੂੰ ਵੀ ਹੱਥਾਂ ਪੈਰਾਂ ਦੀ ਪਈ, ਸਵਾਰੀਆਂ ਨੂੰ ਵੀ ਲੱਗਿਆ ਕਿ ਅਸੀਂ ਤਾਂ ਬੁਕਿੰਗ ਕਰਾਈ ਸੀ। ਖਾਸ ਕਰ ਲੋਕ ਜਿਹੜਾ ਇਹਨੂੰ ਜਲਦਬਾਜ਼ੀ ਹੁੰਦੀ ਆ, ਉਹ ਇਸ train 'ਚ ਜਾਂਦੇ ਆ। ਕੁਛ ਟਾਈਮ ਲਈ ਤਮਾਸ਼ਾ ਵੀ ਬਣਿਆ। ਉਸ ਤੋਂ ਬਾਅਦ ਚੀਫ ਇੰਜੀਨੀਅਰ ਨੂੰ ਫੋਨ ਲਾਇਆ ਗਿਆ ਤਾਂ ਕਾਫੀ ਸਮਝਾਉਣ ਤੋਂ ਬਾਅਦ ਸੰਪੂਰਨ ਸਿੰਘ ਨੇ ਉਸ ਰੇਲ ਗੱਡੀ ਨੂੰ ਜਾਣ ਦਿੱਤਾ ਤੇ ਉਹਨਾਂ ਨੂੰ ਇਹ ਭਰੋਸਾ ਮਿਲਿਆ ਕਿ ਜਲਦੀ ਤੁਹਾਨੂੰ ਤੁਹਾਡੀ ਰਹਿੰਦੀ ਰਕਮ ਬਕਾਇਆ ਮਿਲ ਜਾਊਗੀ। ਉਸ ਤੋਂ ਬਾਅਦ ਰੇਲ ਦੇ ਵਿੱਚ ਹਿੱਸੇਦਾਰੀ ਦੇ ਵੀ ਚਰਚੇ ਹੁੰਦੇ ਰਹੇ ਕਿ ਸ਼ਾਇਦ ਕੋਰਟ ਹਿੱਸੇਦਾਰੀ ਦੇਣ ਜਾ ਰਹੀ ਹੈ ਸੰਪੂਰਨ ਸਿੰਘ ਨੂੰ। ਪਰ ਇਹ ਵੀ ਹੈਰਾਨੀ ਦੀ ਗੱਲ ਸੀ ਕਿਉਂਕਿ ਹਿੱਸੇਦਾਰੀ ਵੀ ਦੇਣਾ ਸਰਕਾਰ ਦੇ ਅਦਾਰੇ ਵਿੱਚ ਬਹੁਤ ਵੱਡੀ ਗੱਲ ਹੋ ਜਾਣੀ ਸੀ। ਤੁਹਾਨੂੰ ਹੈਰਾਨੀ ਹੋਊ ਇਹ ਜਾਣ ਕੇ ਹੁਣ ਤੱਕ ਵੀ ਇਹ ਕੇਸ ਚੱਲ ਰਿਹਾ, ਹਾਲੇ ਵੀ ਸੰਪੂਰਨ ਸਿੰਘ ਜੀ ਨੂੰ ਨਿਆਂ ਨਹੀਂ ਮਿਲਿਆ। ਤੁਸੀਂ ਇਹ ਨਾਲ ਨਾਲ ਵੀਡੀਓ 'ਚ ਦੇਖ ਰਹੇ ਹੋ, ਇਹ ਬਾਰਾਂ ਜ਼ੀਰੋ ਉੱਨੀ ਬਟੇ ਬਾਰਾਂ ਜ਼ੀਰੋ ਤੀਹ ਨੰਬਰ ਰੇਲ ਗੱਡੀ ਹੈ, ਜਿਹਨੂੰ ਸੰਪੂਰਨ ਸ਼ਤਾਬਦੀ ਐਕਸਪ੍ਰੈਸ ਕਿਹਾ ਜਾਂਦਾ ਤੇ ਸੰਪੂਰਨ ਸਿੰਘ ਦੇ ਹੀ ਨਾਮ ਹੋਈ ਸੀ। ਸੋ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਕਮੈਂਟ ਕਰਕੇ ਦੱਸਿਓ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਤੁਹਾਨੂੰ, ਸਟੋਰੀ ਕਿਵੇਂ ਲੱਗੀ। ਧੰਨਵਾਦ, ਮਿਲਦੇ ਹਾਂ ਜਲਦੀ ਹੋਰ ਵੀਡੀਓ ਦੇ ਨਾਲ।